ਔਰ ਬਹੁਤ ਸਖਤੀ ਨਾਲ ਇਹ ਕਾਰਵਾਈ ਕਰ ਰਹੇ ਆ। ਸਾਡੇ ਸਾਰੇ ਪੰਜਾਬ ਦੇ ਵਿੱਚ ਬਹੁਤ ਹੀ ਇਹ ਜਿਹੜੀ ਇਹਨਾਂ ਨੇ ਪ੍ਰਣ ਕੀਤਾ ਵਾ ਵੀ ਨਸ਼ਿਆਂ ਨੂੰ ਜੜ੍ਹ ਤੋਂ ਖਤਮ ਕਰਨਾ। ਔਰ ਇਸ ਤੋਂ ਇਲਾਵਾ ਜਿਹੜੇ ਸਾਡੇ ਐਨਟੀਐਫ ਰੇਂਜ ਦੀ ਜਿਹੜੀ ਸਾਡੀ ਸਪੋਰਟ ਟੀਮ ਹੈਗੀ ਆ, ਇਹਦੇ ਵਿੱਚ ਸਾਡੇ ਜਿਹੜੀ ਟੈਕਨੀਕਲ ਟੀਮ ਆ, ਉਹਦਾ ਬਹੁਤ ਵੱਡਾ ਯੋਗਦਾਨ ਹੈ। ਇੱਕੋ ਹੀਰੋ ਬਾਰੇ ਮੈਂ ਤਾਂ ਪਹਿਲਾਂ ਦੱਸ ਚੁੱਕਾ ਵੀ ਜਿਹੜੀ ਹੀਰੋਇਨ ਹੈ, ਇਹ ਪਤਾ ਲੱਗਾ ਵੀ ਇਹ ਪਾਕਿਸਤਾਨ ਤੋਂ ਜਿਹੜਾ ਜਾਂ ਹੁਣ ਕੀ ਪਹਿਲਾਂ ਕਾਫੀ ਪਾਣੀ ਚੜ੍ਹਿਆ ਹੋਇਆ ਸੀਗਾ ਤੇ ਸਾਡੇ ਬਾਰਡਰ ਏਰੀਆ ਦੇ ਵਿੱਚ। ਇੱਕ ਜੀ ਇਹਨਾਂ ਕੋਲ ਚਾਰ ਕਿਲੋ ਤੇ ਪੱਚੀ ਗ੍ਰਾਮ ਹੀਰੋਇਨ ਫੜੀ ਗਈ ਆ ਔਰ ਇਹ ਜਿਹੜਾ ਮਨਪ੍ਰੀਤ ਹੈ ਉਰਫ ਕਾਲੂ, ਇਹਦੇ ਘਰ ਤੋਂ ਫੜੀ ਗਈ ਆ।
ਫਿਰੋਜ਼ਪੁਰ ਦੇ ਵਿੱਚ A N T F, anti narcotic task force the team ਨੇ ਦੋ ਨਸ਼ਾ ਤਸਕਰਾਂ ਨੂੰ ਕਾਬੂ ਕੀਤਾ ਹੈ। ਇਹ ਤਸਕਰ ਸਰਹੱਦ ਪਾਰ ਤੋਂ ਹੈਰੋਇਨ ਦੀ ਖੇਪ ਮੰਗਵਾਉਂਦੇ ਸਨ। ਗੁਪਤ ਸੂਚਨਾ ਦੇ ਆਧਾਰ ਤੇ ਛਾਪੇਮਾਰੀ ਕੀਤੀ ਗਈ। ਪੁਲਿਸ ਨੇ ਚਾਰ ਕਿਲੋ ਪੱਚੀ ਗ੍ਰਾਮ ਹੈਰੋਇਨ ਬਰਾਮਦ ਕੀਤੀ ਹੈ। ਦੱਸਿਆ ਜਾ ਰਿਹਾ ਹੈ ਕਿ ਸਤਲੁਜ ਦੀ ਆੜ ਵਿੱਚ ਜੋ ਹੜ੍ਹ ਆਇਆ, ਉਸ ਦੀ ਆੜ ਦੇ ਵਿੱਚ ਇਹ ਤਸਕਰ ਪਾਕਿਸਤਾਨ ਬੈਠੇ ਨਸ਼ਾ ਤਸਕਰਾਂ ਤੋਂ ਹੈਰੋਇਨ ਦੀ ਸਪਲਾਈ ਮੰਗਵਾ ਰਹੇ ਸਨ। ਦੱਸ ਦੇਈਏ ਕਿ ਪੁਲਿਸ ਹੁਣ ਇਹਨਾਂ ਦੇ ਬੈਕਵਰਡ ਤੇ ਫਾਰਵਰਡ ਲਿੰਕ ਤਲਾਸ਼ਣ ਦੇ ਵਿੱਚ ਜੁਟ ਗਈ ਹੈ।
ਇਹ ਜਿਹੜੀ ਸਾਡੀ ਫਿਰੋਜ਼ਪੁਰ ਦੀ ਏਐਨਟੀਐਫ ਫਿਰੋਜ਼ਪੁਰ ਰੇਂਜ ਦੀ ਸਾਡੀ ਜਿਹੜੀ ਟੀਮ ਹੈ, ਇਹਨਾਂ ਨੇ ਚਾਰ ਕਿਲੋ ਤੇ ਪੱਚੀ ਗ੍ਰਾਮ ਹੀਰੋਇਨ ਫੜੀ ਹੈ ਜੀ। ਔਰ ਇਹਦੇ ਵਿੱਚ ਦੋਸ਼ੀ ਅਸੀਂ ਅਜੇ ਦੋ ਗ੍ਰਿਫਤਾਰ ਕੀਤੇ ਆ ਔਰ ਬਹੁਤ ਸਖਤੀ ਨਾਲ ਇਹ ਕਾਰਵਾਈ ਕਰ ਰਹੇ ਆ। ਸਾਡੇ ਸਾਰੇ ਪੰਜਾਬ ਦੇ ਵਿੱਚ ਬਹੁਤ ਹੀ ਇਹ ਜਿਹੜੀ ਇਹਨਾਂ ਨੇ ਪ੍ਰਣ ਕੀਤਾ ਵਾ ਵੀ ਨਸ਼ਿਆਂ ਨੂੰ ਜੜ੍ਹ ਤੋਂ ਖਤਮ ਕਰਨਾ, ਤੇ ਸਾਡੀ ਜਿਹੜੀ ਫੋਰਸ ਦਿਨ ਰਾਤ ਮਿਹਨਤ ਕਰਦੀ ਆ ਔਰ ਸਾਡੇ ਜਿਹੜੇ ਜੀਓ ਸਾਹਿਬਾਨ, ਅਸੀਂ ਸਾਰੇ ਮਿਲ ਕੇ, ਸਾਡੇ ਆਫੀਸਰ ਇਹ ਇਸ ਕੰਮ ਨੂੰ ਬਹੁਤ ਤਵੱਜੋ ਪਹਿਲ ਦੇ ਰਹੇ ਆ ਵੀ ਜਿਹੜਾ ਨਸ਼ਾ ਹੈ ਇਹ ਜੜ੍ਹ ਤੋਂ ਖਤਮ ਕਰਨਾ ਔਰ ਇਹਨਾਂ ਨੂੰ ਚੰਗੇ ਰਸਤੇ ਲਾਣਾ, ਇਹ ਲੋਕਾਂ ਨੂੰ ਵੀ ਜਿਹੜਾ ਚੰਗਾ ਕੰਮ ਕਰਨਾ ਔਰ ਮਿਹਨਤ ਦੀ ਕਮਾਈ ਖਾਣ। ਔਰ ਇਸ ਤੋਂ ਇਲਾਵਾ ਜਿਹੜੇ ਸਾਡੇ ਐਨਟੀਐਫ ਰੇਂਜ ਦੀ ਜਿਹੜੀ ਸਾਡੀ ਸਪੋਰਟ ਟੀਮ ਹੈਗੀ ਆ, ਇਹਦੇ ਵਿੱਚ ਸਾਡੇ ਜਿਹੜੀ ਟੈਕਨੀਕਲ ਟੀਮ ਆ, ਉਹਦਾ ਬਹੁਤ ਵੱਡਾ ਯੋਗਦਾਨ ਹੈ। ਕੋਈ ਟੈਕਨੀਕਲ ਜਿਹੜੀ ਟੀਮ ਹੈ, ਉਹ ਸਾਨੂੰ ਇਹਨਾਂ ਦੀ ਉਹਨਾਂ ਦਾ ਕੋਈ ਲੋਕੇਸ਼ਨ ਵਗੈਰਾ, ਕੀ ਕੰਮ ਕਰਦੇ, ਉਹ ਸਾਰੇ ਸਾਨੂੰ ਇਨਪੁਟ ਵਗੈਰਾ ਦਿੰਦੇ ਆ ਤੇ ਫਿਰ ਅਸੀਂ ਉਸ 'ਤੇ ਅਸੀਂ ਵਰਕ ਕਰੀਦਾ। ਔਰ ਇਹਦੀ ਇਹ ਪੈਰਵਾਈ ਕਰ ਰਹੇ ਸਾਡੇ ਡਿਊਟੀ ਲਾਈ ਸੀ ਜੀਓ ਸਾਹਿਬਾਨ, ਸਾਡੇ ਅਫਸਰ ਨੇ ਭੁਪਿੰਦਰ ਸਿੰਘ, ਔਰ ਇਹਨਾਂ ਨੂੰ ਜਿਹੜੇ ਆਈਓ ਦੇ ਤੌਰ ਤੇ ਸਾਡੇ ਕੰਮ ਕਰ ਰਹੇ ਨੇ ਨਵਦੀਪ ਸਬ ਇੰਸਪੈਕਟਰ ਟੇੜੀ, ਔਰ ਇਹ ਕੰਮ ਕਰ ਰਹੇ ਨੇ, ਬਹੁਤ ਵਧੀਆ ਵਰਕ ਕਰ ਰਹੇ ਨੇ।
ਸਰ, ਜਿਹੜੇ ਦੋਵੇਂ ਨਸ਼ਾ ਤਸਕਰ ਹੈ, ਇਹ ਜਿਹੜੇ ਇਹ ਕਿਵੇਂ ਪਤਾ ਲੱਗਾ ਔਰ ਕਿੱਦਾਂ ਇਹ ਫੜੀ ਔਰ ਹੈਰੋਇਨ ਕਿੱਥੋਂ ਆਈ ਸੀ ਔਰ ਕਿੰਨੀ ਹੈ?
ਦੇਖੋ, ਹੀਰੋ ਬਾਰੇ ਮੈਂ ਤਾਂ ਪਹਿਲਾਂ ਦੱਸ ਚੁੱਕਾ ਵੀ ਜਿਹੜੀ ਹੀਰੋਇਨ ਹੈ, ਇਹ ਪਤਾ ਲੱਗਾ ਵੀ ਇਹ ਪਾਕਿਸਤਾਨ ਤੋਂ ਜਿਹੜਾ ਜਾਂ ਹੁਣ ਕੀ ਪਹਿਲਾਂ ਕਾਫੀ ਪਾਣੀ ਚੜ੍ਹਿਆ ਹੋਇਆ ਸੀਗਾ ਇਹ ਸਾਡੇ ਬਾਰਡਰ ਏਰੀਆ ਦੇ ਵਿੱਚ, ਤੇ ਹੁਣ ਇਹ ਕੰਮ ਬਹੁਤ ਹੀ ਜ਼ੋਰਾਂ 'ਤੇ ਚੱਲ ਰਿਹਾ। ਔਰ ਅਭੀ ਕਾਫੀ ਇਸ ਤੋਂ ਪਹਿਲਾਂ ਵੀ ਸ਼ਾਇਦ ਆਪਣੇ ਸਾਡੇ ਦਸ ਪੰਦਰਾਂ ਕਿਲੋ ਪਹਿਲਾਂ ਹੀ ਫੜੀ ਗਈ। ਇੱਦਾਂ ਤਕਰੀਬਨ ਫੜੀ ਜਾਂਦੇ, ਕਦੀ ਦੋ ਕਿਲੋ, ਕਦੀ ਕਿਲੋ, ਤੇ ਕਾਫੀ ਜ਼ਿਆਦਾ ਮਾਤਰਾ 'ਚ ਵੀ ਫੜੀ ਜਾਂਦੀ ਆ।
ਸਾਨੂੰ ਇਨਫੋਰਮੇਸ਼ਨ ਸੀਗੀ, ਸਾਨੂੰ ਮਿਲੀ ਸੀਗੀ ਵੀ ਇਦਾਂ ਕਰਕੇ ਇਹ ਬੰਦੇ ਕੰਮ ਕਰ ਰਹੇ ਨੇ, ਪਰ ਜਦੋਂ ਪਤਾ ਲੱਗਾ ਤੇ ਘੱਟੋ ਘੱਟ ਉਹਨਾਂ ਨੂੰ ਜਦੋਂ ਆਪਾਂ ਪੈਰਵਾਈ ਉਹਦੀ ਕਾਰਵਾਈ ਕੀਤੀ, ਪੁੱਛਗਿੱਛ ਕੀਤੀ, ਤੇ ਉਹ ਸਾਨੂੰ ਦੱਸਿਆ ਵੀ ਇਹ ਬੰਦੇ ਕਮ ਸੇ ਕਮ ਡੇਢ ਸਾਲ ਤੋਂ ਇਹ ਕੰਮ ਕਰ ਰਹੇ ਨੇ, ਤੇ ਅਸੀਂ ਜਿਹੜੇ ਇਹਨਾਂ ਦੇ ਨਾਲ ਦੇ ਹੋਰ ਵੀ ਜਿਹੜੇ ਹੈਗੇ ਬੰਦੇ ਕੰਮ ਕਰ ਰਹੇ ਨੇ, ਜਿਹੜੇ ਹਜੇ ਗੁਪਤ ਹੈ, ਉਹ ਜਦੋਂ ਸਾਨੂੰ ਉਹਨਾਂ ਦਾ ਰਿਮਾਂਡ ਮਿਲੇਗਾ ਮੁਲਜ਼ਮਾਂ ਦਾ, ਫਿਰ ਪੁੱਛਗਿੱਛ 'ਚ ਜੋ ਸਾਹਮਣੇ ਆਏਗਾ ਫਿਰ ਤੁਹਾਡੇ ਆਪਾਂ ਸਾਹਮਣੇ ਰੱਖਿਆ ਜਾਏਗਾ।
ਸਰ, ਇਹਨਾਂ ਦੋਵਾਂ ਨਸ਼ਾ ਤਸਕਰਾਂ ਕੋਲ ਕਿੰਨੀ ਹੈਰੋਇਨ ਫੜੀ ਹੈਗੀ ਹੈ?
ਦੇਖੋ ਜੀ, ਇਹਨਾਂ ਕੋਲ ਚਾਰ ਕਿਲੋ ਤੇ ਪੱਚੀ ਗ੍ਰਾਮ ਹੀਰੋਇਨ ਫੜੀ ਗਈ ਆ, ਔਰ ਇਹ ਜਿਹੜਾ ਮਨਪ੍ਰੀਤ ਹੈ ਉਰਫ ਕਾਲੂ, ਇਹਦੇ ਘਰ ਤੋਂ ਫੜੀ ਗਈ ਹੈ। ਅਸੀਂ ਜਦੋਂ ਇਹਦੇ ਘਰ ਦੀ ਤਲਾਸ਼ੀ ਲਈ, ਸਾਡੀ ਟੀਮ ਗਈ, ਉਹਨਾਂ ਨੇ ਤਲਾਸ਼ੀ ਕੀਤੀ ਤੇ ਇਹਦੇ ਘਰੋਂ ਹੀ ਅਲਮਾਰੀ ਵਿੱਚੋਂ ਬਰਾਮਦ ਹੋਈ।
ਤੇ ਜਿਹੜਾ ਦੂਸਰਾ ਸਾਥੀ ਹੈਗਾ ਸਰ ਉਹ?
ਦੂਸਰਾ ਆਕਾਸ਼ਦੀਪ ਇਹਦੇ ਨਾਲ ਦਾ ਹੈ, ਤੇ ਇੱਕ ਤੇ ਬੰਦਾ ਵਿੱਚੋਂ ਇਹਦੇ ਨਾਲ ਤੀਸਰਾ ਹੋਰ ਵੀ ਸੀਗਾ, ਉਹ ਹਜੇ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਹੈ, ਉਹ ਭੱਜਣ 'ਚ ਸਫਲ ਹੋ ਗਿਆ, ਲੇਕਿਨ ਦੋ ਅਸੀਂ ਮੌਕੇ ਤੇ ਕਾਬੂ ਕਰ ਲਏ ਤੇ ਬਾਕੀ ਉਹਨੂੰ ਵੀ ਆਪਾਂ ਜਲਦੀ ਗ੍ਰਿਫਤਾਰ ਕਰਾਂਗੇ।
ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਖੁਲਾਸੇ ਹੋ ਸਕਦੇ ਆ ਇਹਨਾਂ ਤੋਂ?
ਬਿਲਕੁਲ ਹੋ ਸਕਦੇ ਆ ਜੀ, ਕਿਉਂਕਿ ਜੇ ਇੰਨਾ ਇਹ ਦੋ ਚਾਰ ਕਿਲੋ ਪਤਾ ਲੱਗੇ ਵੀ ਪੰਜ ਛੇ ਕਿਲੋ ਲੈ ਕੇ ਆਏ ਸੀਗੇ, ਜਿਹਨਾਂ ਵਿੱਚ ਚਾਰ ਕਿਲੋ ਤਾਂ ਆਪਾਂ ਹੋਰ ਪੁੱਛਗਿੱਛ ਵਿੱਚ ਤੇ ਕਾਫੀ ਸਾਨੂੰ ਹੀਰੋਇਨ ਮਿਲਣ ਦੀ ਸੰਭਾਵਨਾ ਹੈਗੀ ਆ, ਤਾਂ ਜਲਦੀ ਤੋਂ ਜਲਦੀ ਅਸੀਂ ਟੀਮਾਂ ਆਪਣੀਆਂ ਲਗਾਤੀਆਂ ਵਾ ਔਰ ਜਲਦੀ ਆਪਾਂ ਪੈਰਵੀ ਕਰਾਂਗੇ।
ਸਰ, ਇਹਨਾਂ ਦਾ ਕੋਈ ਪਿਛਲਾ ਕ੍ਰਿਮੀਨਲ ਰਿਕਾਰਡ?
ਨਹੀਂ, ਇਹਨਾਂ ਦਾ ਕੋਈ ਪਿਛਲਾ ਕ੍ਰਿਮੀਨਲ ਰਿਕਾਰਡ ਕੋਈ ਨਹੀਂ ਹੈ, ਕਿਉਂਕਿ ਇਹ ਡੇਢ ਕੁ ਸਾਲ ਹੋਇਆ ਕੰਮ ਕਰਦੇ ਨੇ ਤੇ ਪਹਿਲੇ ਇਹਨਾਂ ਦੇ ਕੋਈ ਵੀ ਪਰਚਾ ਰਜਿਸਟਰ ਨਹੀਂ ਹੈਗਾ।